ਇੱਥੇ ਮੈਂ ਨਿਊਡਲ ਬਣਾਉਣ ਲੱਗੀ ਆ ਤੇ ਇਹਦੇ ਵਾਸਤੇ ਪਿਆਜ਼ ਲੈ ਲਏ, ਲੰਬੇ ਲੰਬੇ ਕੱਟ ਲਏ ਨੇ, ਇਹਨਾਂ ਨੂੰ ਥੋੜਾ ਜਿਹਾ ਆਪਾਂ ਖਿਲਾਰ ਲਾਂਗੇ ਵੈਸੇ। ਤੇ ਸ਼ਿਮਲਾ ਮਿਰਚ ਲਈ ਆ, ਅਦਰਕ ਤੇ ਲਸਣ ਲਿਆ ਥੋੜਾ ਥੋੜਾ ਤੇ ਇੱਕ ਮਿਰਚ ਲਈ ਆ। ਤੇ ਹਜੇ ਮੈਂ ਗਾਜਰ ਤੇ ਬੰਦ ਗੋਭੀ ਜਿਹੜੀ ਉਹ ਮੰਗਵਾਈ ਆ, ਕਿਉਂਕਿ ਹੈ ਨਹੀਂ ਸੀਗੀ ਤੇ ਉਹ ਆਰਡਰ ਕੀਤੀ ਆ, ਤੇ ਹੁਣ ਗਾਜਰ ਤੇ ਉਹ ਪਾਵਾਂਗੀ ਬਾਅਦ ਵਿੱਚ ਕੱਟ ਕੇ। ਤੇ ਹੁਣ ਤੱਕ
ਇੱਥੇ ਬੰਦ ਗੋਭੀ ਨੂੰ ਆਪਾਂ ਇਸ ਤਰ੍ਹਾਂ ਨਾ ਲੰਬੇ ਲੰਬੇ ਸਾਈਜ਼ 'ਚ ਕੱਟ ਲਵਾਂਗੇ, ਪਤਲੀ ਪਤਲੀ। ਤੇ ਜਿਹੜੀਆਂ ਹੈਗੀ ਆ ਗਾਜਰਾਂ ਨੇ, ਉਹਨੂੰ ਵੀ ਇਸ ਤਰ੍ਹਾਂ ਹੀ ਕੱਟ ਲਵਾਂਗੇ ਆਪਾਂ, ਲੰਬੇ ਸਾਈਜ਼ 'ਚ ਪਤਲੀਆਂ ਪਤਲੀਆਂ ਗਾਜਰਾਂ ਕੱਟ ਲਾਂਗੇ। ਤੇ ਗਾਜਰਾਂ ਤੇ ਗੋਭੀ ਤੇ ਜਿੰਨੀਆਂ ਵੀ ਸਬਜ਼ੀਆਂ ਪਾ ਲਓ, ਤੁਹਾਡੀ ਮਰਜ਼ੀ ਹੁੰਦੀ ਆ। ਸ਼ਿਮਲਾ ਮਿਰਚ ਵਗੈਰਾ ਸਭ ਕੁਝ ਪਾ ਲਿਆ ਇਹਦੇ 'ਚ। ਤੇ ਪਰ ਇਹ ਆ ਵੀ ਬੰਦ ਗੋਭੀ ਨਾ ਵਧੀਆ ਲੱਗਦੀ ਹੈ, ਬੰਦ ਗੋਭੀ ਹੋ ਗਈ, ਗਾਜਰ ਹੋ ਗਈ, ਤੇ ਵਧੀਆ ਲੱਗਦੀਆਂ ਨੇ ਸਬਜ਼ੀਆਂ। ਤੇ ਜਿੰਨੀਆਂ ਮਰਜ਼ੀ ਪਾ ਲਓ ਹੈ ਨਾ ਸ਼ਿਮ ਉਹਦੇ ਵਿੱਚ, ਤੇ ਫਿਰ ਵਧੀਆ ਹੀ ਲੱਗਦੀਆਂ ਨੇ ਸਭ ਨਿਊਡਲਾਂ ਦੇ ਵਿੱਚ। ਤੇ ਆਪਾਂ ਵਧੀਆ ਜਿਹਾ ਨਿਊਡਲ ਬਣਾਉਂਦੇ ਹਾਂ ਅੱਜ ਇਸ ਤਰ੍ਹਾਂ ਹੀ, ਤੇ ਬਹੁਤ ਦੇਰ ਬਾਅਦ ਆਪਾਂ ਨਿਊਡਲ ਵੈਸੇ ਬਣਾਉਣ ਲੱਗੇ ਆ, ਤੇ ਬੇਟੀ ਦਾ ਕਰਕੇ ਹੁਣ ਮੈਂ ਕਿਹਾ ਚਲੋ ਬਣਾ ਲੈਂਦੇ ਹਾਂ। ਇੱਥੇ ਤੇਲ ਪਾ ਲਾਂਗੇ ਆਪਾਂ ਇਹਦੇ ਵਿੱਚ, ਦੇਸੀ ਘਿਓ ਪਾ ਲਾਂਗੇ, ਜੋ ਵੀ ਤੁਸੀਂ ਪਾਉਣਾ ਚਾਹੋ। ਆਪਾਂ ਦੇਸੀ ਘਿਓ ਪਾਇਆ ਤੇ ਵਿੱਚ ਦੇਸੀ ਘਿਓ ਪਾ ਕੇ ਤੇ ਫਿਰ ਇਹਦੇ ਵਿੱਚ ਆਪਾਂ ਲਸਣ ਤੇ ਆਪਾਂ ਅਦਰਕ ਪਾ ਲੈਂਦੇ ਹਾਂ, ਤੇ ਜਦੋਂ ਬਰਾਊਨ ਹੋ ਜਾਏਗਾ ਤੇ ਫਿਰ ਪਾ ਲਾਂਗੇ ਆਪਾਂ ਪਿਆਜ਼। ਤੇ ਫਿਰ ਇਹ ਆ ਵੀ ਕੱਚਾ ਕੱਚਾ ਹੀ ਰੱਖਣਾ ਹੁੰਦਾ, ਜ਼ਿਆਦਾ ਭੁੰਨਣਾ ਤਾਂ ਹੁੰਦਾ ਨਹੀਂ ਹੈਗਾ, ਬਰਾਊਨ ਜ਼ਿਆਦਾ ਨਹੀਂ ਕਰਨਾ ਹੈਗਾ, ਸਿਰਫ ਸਾਰਾ ਕੁਝ ਇਕੱਠਾ ਹੀ ਪਾ ਲਾਂਗੇ ਆਪਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ। ਤੇ ਥੋੜ੍ਹਾ ਥੋੜ੍ਹਾ ਹੀ ਇਹਦੇ 'ਚ ਕੱਚਾ ਕੱਚਾ ਹੀ ਵਧੀਆ ਲੱਗਦਾ, ਜਿੱਦਾਂ ਨਾ ਜ਼ਿਆਦਾ ਭੁੰਨਿਆ ਹੋਇਆ ਨਹੀਂ ਚੰਗਾ ਲੱਗਦਾ ਨਿਊਡਲਾਂ ਦੇ ਵਿੱਚ, ਤੇ ਸਾਰਾ ਹਰਿਆ ਹਰਿਆ ਤੇ ਥੋੜ੍ਹਾ ਜਿਹਾ ਕੱਚਾ ਹੀ ਠੀਕ ਲੱਗਦਾ, ਵਧੀਆ ਲੱਗਦਾ ਵਾ। ਤੇ ਬਸ ਇੱਦਾਂ ਹੀ ਹੁਣ ਆਪਾਂ ਸਾਰੀਆਂ ਸਬਜ਼ੀਆਂ ਸੁਬਜ਼ੀਆਂ ਪਾ ਕੇ ਇੱਦਾਂ ਤੇ ਕਰ ਲੈਂਦੇ ਹਾਂ ਆਪਾਂ। ਗਾਜਰਾਂ ਨੂੰ ਥੋੜ੍ਹਾ ਜਿਹਾ ਕਰਾਂਗੇ ਆਪਾਂ ਤੇ ਵਧੀਆ ਲੱਗਦੀਆਂ ਨੇ, ਜਿੱਦਾਂ ਇੱਕ ਰੰਗ ਬਰੰਗੀਆਂ ਸਬਜ਼ੀਆਂ ਵਿੱਚ ਨਿਊਡਲਾਂ ਦੇ, ਤੇ ਬਸ ਇੱਦਾਂ ਹੀ ਪਾ ਲੈਂਦੇ ਹਾਂ ਆਪਾਂ। ਹੁਣ ਬੇਟੀ ਦੀ ਫਰੈਂਡ ਆਉਣ ਲੱਗੀ ਸੀਗੀ ਮਿਲਣ ਵਾਸਤੇ, ਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਬੱਚਿਆਂ ਨੂੰ, ਤੁਹਾਨੂੰ ਪਤਾ ਨਾ ਬੱਚਿਆਂ ਨੂੰ ਪਸੰਦ ਇਹੋ ਜਿਹੀਆਂ ਚੀਜ਼ਾਂ ਹੀ ਆਉਂਦੀਆਂ, ਫਿਰ ਮੈਂ ਕਿਹਾ ਨਿਊਡਲ ਬਣਾ ਲੈਂਦੇ ਹਾਂ। ਤੇ ਫਿਰ ਨਿਊਡਲ ਵਧੀਆ ਲੱਗਦੇ ਆ ਤੇ ਬੱਚਿਆਂ ਨੂੰ ਪਸੰਦ ਵੀ ਨੇ। ਤੇ ਇੱਧਰ ਪਾਣੀ ਰੱਖ ਦਿੱਤਾ ਨਾਲ ਹੀ ਸਾਰਾ ਮੈਂ ਪਹਿਲਾਂ ਮਸਾ ਕਰ ਲਿਆ ਸੀਗਾ, ਜਿੱਦਾਂ ਹੁਣ ਮੈਂ ਕਿਹਾ ਮਸਾਲਾ ਪਹਿਲਾਂ ਤਿਆਰ ਕਰ ਲੈਂਦੇ ਇੱਦਾਂ ਸਬਜ਼ੀਆਂ ਸੁਬਜ਼ੀਆਂ ਪਾ ਕੇ ਸਾਰੀਆਂ। ਤੇ ਦੂਸਰੀ ਸਾਈਡ 'ਤੇ ਜਦੋਂ ਇਹ ਤਿਆਰ ਹੋ ਜਾਏਗਾ ਨਾ, ਫਿਰ ਦੂਸਰੀ ਸਾਈਡ 'ਤੇ ਮੈਂ ਨਿਊਡਲ ਪਾਵਾਂਗੀ। ਤੇ ਪਾਣੀ ਗਰਮ ਕਰਕੇ ਤੇ ਉਹਦੇ ਵਿੱਚ ਥੋੜ੍ਹਾ ਨਮਕ ਪਾਵਾਂਗੇ ਆਪਾਂ ਪਾਣੀ ਦੇ ਵਿੱਚ, ਤੇ ਪਾਣੀ ਨੂੰ ਚੰਗੀ ਤਰ੍ਹਾਂ ਜਦੋਂ ਗਰਮ ਹੋ ਜਾਏਗਾ ਨਾ, ਫਿਰ ਉਹਦੇ 'ਚ ਨਿਊਡਲ ਆਪਾਂ ਪਾਵਾਂਗੇ, ਕਿਉਂਕਿ ਨਿਊਡਲ ਆ ਦੇਖੋ ਨਿਊਡਲ ਆਹ ਵਾਲੇ ਆ ਤੇ ਨਿਊਡਲ ਵਧੀਆ ਨੇ, ਤੇ ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਪਾਵਾਂਗੇ ਸਾਰੀ 'ਚ। ਹੁਣ ਇਹਦੇ 'ਚ ਬੰਦ ਗੋਭੀ ਵੀ ਮੈਂ ਪਾਤੀ ਆ ਤੇ ਇਹ ਤਿਆਰ ਹੋ ਜਾਂਦਾ। ਤੇ ਫਿਰ ਦੂਸਰੀ ਸਾਈਡ 'ਤੇ ਫਿਰ ਕਿਉਂਕਿ ਫੋਕਸ ਉੱਧਰ ਹੀ ਹੁੰਦਾ, ਫਿਰ ਵੀ ਧਿਆਨ ਸਿਰਫ ਇਹ ਨਹੀਂ ਆ ਵੀ ਛੱਡ ਦਿਓ ਤੇ ਫਿਰ ਜ਼ਿਆਦਾ ਵੀ ਜ਼ਿਆਦਾ ਹੋ ਗਏ ਤੇ ਫਿਰ ਵੀ ਉਹ ਨਾ ਵਧੀਆ ਨਹੀਂ ਬਣਦੇ ਹੈਗੇ। ਤੇ ਧਿਆਨ ਫਿਰ ਇਹ ਆ ਵੀ ਇੱਧਰੋਂ ਮੈਂ ਤਾਂ ਇਹ ਪਹਿਲਾਂ ਬਣਾ ਲਏ ਸੀਗੇ ਵੀ ਇਹਨੂੰ ਹੁਣ ਬਾਅਦ ਵਿੱਚ ਢੱਕ ਦਿਆਂਗੀ ਮੈਂ ਇੱਧਰ ਤੇ ਉੱਧਰ। ਫਿਰ ਮੈਂ ਨਾ ਨਿਊਡਲ ਗਰ ਪਾਣੀ ਦੇ ਵਿੱਚ ਪਾ ਕੇ ਅਤੇ ਫਿਰ ਬਸ ਧਿਆਨ ਉੱਧਰ ਹੀ ਰਹੇਗਾ ਉਹਦੇ ਵਿੱਚ ਵੀ ਵਧੀਆ, ਫਿਰ ਤਾਂ ਹੀ ਚੀ ਵਧੀਆ ਬਣਦੇ ਨੇ। ਜੇ ਜ਼ਿਆਦਾ ਹੋ ਜਾਣ ਤਾਂ ਵੀ ਇਹਦਾ ਹੁੰਦਾ ਵਾ ਪ੍ਰੋਸੈਸ ਜਿਹੜਾ ਹੁੰਦਾ ਵਾ, ਇਹਨੂੰ ਬਸ ਆਪਾਂ ਇਹਦੇ ਵੱਲ ਹੀ ਸਾਡਾ ਧਿਆਨ ਰਹੇਗਾ ਅਤੇ ਫਿਰ ਹੀ ਵਧੀਆ ਬਣਦੇ ਨੇ। ਅਤੇ ਇਹਨਾਂ ਨੂੰ ਬਸ ਹੁਣ ਮੈਂ ਇਸ ਤਰ੍ਹਾਂ ਪਾ ਕੇ ਥੋੜ੍ਹੀ ਦੇਰ ਬਾਅਦ ਫਿਰ ਮੈਂ ਇਹਨਾਂ ਨੂੰ ਹਿਲਾ ਦਾਂਗੀ ਅਤੇ ਜਦੋਂ ਹਿਲਾਵਾਂਗੀ ਫਿਰ ਇਹ ਇਕੱਲੇ ਇਕੱਲੇ ਹੋ ਜਾਣਗੇ, ਜਿਸ ਤਰ੍ਹਾਂ ਇਸ ਤਰ੍ਹਾਂ ਲੱਛੇ ਬਣੇ ਨੇ ਇਹਦੇ। 'ਤੇ ਫਿਰ ਇਹਦੇ ਵਿੱਚ ਸੋਇਆ ਸੌਸ ਪਾਵਾਂਗੀ, ਨਾਲੇ ਸੋਇਆ ਸੌਸ ਹੀ ਪਾਈ ਸੀਗੀ ਅਤੇ ਨਮਕ ਸਵਾਦ ਅਨੁਸਾਰ ਨਮਕ ਪਾ ਦਾਂਗੇ ਆਪਾਂ ਅਤੇ ਸੌਸ ਪਾ ਦਾਂਗੇ ਵਿੱਚ, ਅਤੇ ਕਾਲੀ ਮਿਰਚ ਪਾਈ ਸੀਗੀ, ਹੋਰ ਨਹੀਂ ਕੁਝ ਵੀ ਪਾਇਆ ਹੈਗਾ ਇਹਦੇ ਵਿੱਚ ਨਿਊਡਲਾਂ 'ਚ। ਅਤੇ ਵਧੀਆ ਬਣਦੇ ਆ ਇਸ ਤਰ੍ਹਾਂ। ਦੇਖਿਓ, ਹੁਣ ਇਹਨਾਂ ਨੂੰ ਢੱਕ ਦਾਂਗੀ ਮੈਂ, ਸਾਰਾ ਕੁਝ ਪਾ ਕੇ ਮਿਕਸ ਕਰ ਦਿੱਤੇ ਨੇ ਅਤੇ ਇਹ ਤਿਆਰ ਹੋ ਗਿਆ ਇੱਧਰ। ਅਤੇ ਬਸ ਫਿਰ ਦੂਸਰੀ ਸਾਈਡ ਦੇ ਉੱਤੇ ਆਪਾਂ ਨਿਊਡਲ ਦੇਖਾਂਗੇ, ਫਿਰ ਨਿਊਡਲ ਚੰਗੀ ਤਰ੍ਹਾਂ ਹੋ ਜਾਣਗੇ ਅਤੇ ਫਿਰ ਫਿਰ ਇਹਦੇ ਵਿੱਚ ਪਾ ਦਾਂਗੇ ਨਿਊਡਲ। ਸਾਰਾ ਕੁਝ ਮਿਕਸ ਕਰ ਦਾਂਗੇ, ਇਸ ਤਰ੍ਹਾਂ ਮਿਕਸ ਹੋ ਜਾਏਗਾ ਨਾ ਜਦੋਂ ਸੋਇਆ ਸੌਸ ਵੀ ਮਿਕਸ ਹੋ ਜਾਏਗੀ, ਫਿਰ ਇਹਨੂੰ ਇੱਕ ਸਾਈਡ 'ਤੇ ਕਰ ਦਾਂਗੇ ਅਤੇ ਫਿਰ ਦੂਸਰਾ ਕੰਮ ਸ਼ੁਰੂ ਕਰ ਦਾਂਗੇ ਆਪਾਂ ਨਿਊਡਲਾਂ ਵਾਸਤੇ। ਅਤੇ ਨਿਊਡਲਾਂ ਨੂੰ ਇੱਦਾਂ ਹਿਲਾਵਾਂਗੇ ਅਤੇ ਆਪਾਂ ਇੱਦਾਂ ਫੋਕ ਦੇ ਨਾਲ ਹੀ ਮੈਂ ਕਰ ਲਿਆ ਸੀਗਾ ਇੱਦਾਂ ਕਿ ਇਕੱਲਾ ਇਕੱਲਾ ਫਿਰ ਹੋ ਗਿਆ ਸੀਗਾ, ਨਿਊਡਲ ਹੋ ਗਏ ਆ ਇਕੱਲੇ ਇਕੱਲੇ। ਅਤੇ ਫਿਰ ਇਹਨਾਂ ਨੂੰ ਬਾਰ-ਬਾਰ ਚੈੱਕ ਕਰਾਂਗੀ ਕਿਉਂਕਿ ਫਿਰ ਇਹ ਨਾ ਹੋਏ ਵੀ ਜ਼ਿਆਦਾ ਹੋ ਜਾਣ ਵੀ, ਅਤੇ ਇਹਨਾਂ ਨੂੰ ਜਿੱਦਾਂ ਥੋੜ੍ਹਾ ਕੱਚਾ ਹੀ ਰੱਖਾਂਗੇ ਕਿਉਂਕਿ ਇਹਨਾਂ ਨੂੰ ਬਾਅਦ ਵਿੱਚ ਵੀ ਹੋ ਜਾਂਦੇ ਆ, ਜਦੋਂ ਆਪਾਂ ਇਹਨਾਂ ਨੂੰ ਨਾ ਪੁਣਾਂਗੇ ਅਤੇ ਫਿਰ ਬਾਅਦ ਵਿੱਚ ਵੀ ਇਹਨਾਂ 'ਚ ਹੀਟ ਹੁੰਦੀ ਹੈ ਅਤੇ ਗਰਮ ਉਦੋਂ ਵੀ ਜ਼ਿਆਦਾ ਫਿਰ ਇਹ ਹੋ ਜਾਂਦੇ ਆ। ਅਤੇ ਬਸ ਇਹਨਾਂ ਨੂੰ ਬਾਰ-ਬਾਰ ਥੋੜ੍ਹਾ ਚੈੱਕ ਕਰ ਕਰਨਾ ਪੈਂਦਾ ਵਾ, ਦੇਖਣਾ ਪੈਂਦਾ ਕਿ ਇਹ ਨਾ ਹੋਏ ਜ਼ਿਆਦਾ ਕੁਝ ਹੋ ਜਾਣ ਵੀ। ਅਤੇ ਕਈ ਹਰ ਇੱਕ ਦਾ ਆਪਣਾ ਹੁੰਦਾ ਵਾ ਕਿ ਕੋਈ ਟਾਈਮ ਜ਼ਿਆਦਾ ਲੈਂਦੇ ਆ, ਕੋਈ ਥੋੜ੍ਹਾ ਟਾਈਮ ਲੈਂਦੇ ਆ। ਅਤੇ ਇਸ ਤਰ੍ਹਾਂ ਦਾ ਮੈਂ ਥੋੜ੍ਹਾ ਜਿਹਾ ਪਾ ਤਾ ਸੀ ਵਿੱਚ ਤੇਲ ਵੀ, ਅਤੇ ਫਿਰ ਇਕੱਲੇ ਇਕੱਲੇ ਹੋ ਜਾਣਗੇ ਤੇਲ ਪਾਇਆ ਅਤੇ ਤੇਲ ਅਤੇ ਨਮਕ ਦੇ ਵਿੱਚ ਪਾਇਆ ਹੀ ਹੈ ਪਹਿਲਾਂ ਹੀ। ਅਤੇ ਹੁਣ ਬਸ ਫਿਰ ਇਹਨਾਂ ਨੂੰ ਇੱਦਾਂ ਮੈਂ ਚੈੱਕ ਕਰ ਲਿਆ ਸੀਗਾ ਅਤੇ ਹਜੇ ਵੀ ਇਹਨਾਂ ਨੂੰ ਹੈਗਾ ਹੀ ਜ਼ਰੂਰਤ ਹੈਗੀ ਸੀਗੀ। ਅਤੇ ਬਸ ਹੁਣ ਇੱਦਾਂ ਚੈੱਕ ਕਰਕੇ ਅਤੇ ਫਿਰ ਜਦੋਂ ਥੋੜ੍ਹਾ ਜਿਹਾ ਕੱਚੇ ਰਹਿ ਜਾਂਦੇ ਆ ਨਾ, ਥੋੜ੍ਹਾ ਜਿਹੇ ਹੁੰਦੇ ਇੱਦਾਂ ਟੁੱਟਣ ਲੱਗ ਜਾਂਦੇ, ਇੱਦਾਂ ਟੁੱਟਦੇ ਆ ਨਾ, ਅਤੇ ਫਿਰ ਸਮਝੋ ਇਹ ਹੋ ਗਏ ਨੇ। ਅਤੇ ਫਿਰ ਬਸ ਆਪਾਂ ਇਹਨਾਂ ਨੂੰ ਨਾ ਬਾਹਰ ਕੱਢ ਲਾਂਗੇ ਬੰਦ ਕਰਕੇ। ਹੁਣ ਨਿਊਡਲਾਂ ਨੂੰ ਜਾਲੀ ਵਾਲੀ ਛਾਨਣੀ ਆ ਅਤੇ ਉਹਦੇ ਵਿੱਚ ਪਾ ਦਾਂਗੇ ਇਹਨਾਂ ਨੂੰ, ਅਤੇ ਇਹ ਫਿਰ ਚੰਗੀ ਤਰ੍ਹਾਂ ਪਾਣੀ ਇਹਦੇ ਵਿੱਚੋਂ ਨਿਕਲ ਜੇਗਾ ਅਤੇ ਫੋਕ ਦੇ ਨਾਲ ਮੈਂ ਇਹਨੂੰ ਥੋੜ੍ਹਾ ਹਿਲਾ ਦਾਂਗੀ। ਅਤੇ ਫਿਰ ਬਾਅਦ ਵਿੱਚ ਇਹਨੂੰ ਨਾ ਹੁਣ ਜਿੱਦਾਂ ਟੂਟੀਆਂ ਦਾ ਪਾਣੀ ਵੀ ਗਰਮ ਹੁੰਦਾ ਵਾ, ਇੰਨਾ ਜ਼ਿਆਦਾ ਠੰਡਾ ਨਹੀਂ ਹੁੰਦਾ, ਅਤੇ ਫਿਰ ਮੈਂ ਠੰਡੇ ਪਾਣੀ ਉੱਤੇ ਪਾਵਾਂਗੀ। ਠੰਡੇ ਪਾਣੀ ਦੇ ਨਾਲ ਇਹ ਇਕੱਲੇ ਇਕੱਲੇ ਹੋ ਜਾਂਦੇ ਆ ਇਸ ਤਰ੍ਹਾਂ। ਅਤੇ ਇਹਨਾਂ ਨੂੰ ਬਸ ਫਿਰ ਮੈਂ ਹਿਲਾ ਦਾਂਗੀ ਠੰਡਾ ਪਾਣੀ ਪਾ ਕੇ ਸਾਰੇ ਦੇ ਉੱਤੇ, ਅਤੇ ਠੰਡੇ ਪਾਣੀ 'ਚੋਂ ਇੱਕ ਵਾਰੀ ਕੱਢ ਦਿਆਂਗੀ ਕਿ ਤਾਂ ਕਿ ਇਹ ਠੰਡੇ ਹੋ ਜਾਣ ਅਤੇ ਫਿਰ ਅੱਗੇ ਜ਼ਿਆਦਾ ਇਹ ਨਾ ਹੋਣ, ਕਿਉਂਕਿ ਜ਼ਿਆਦਾ ਹੋ ਜਾਣਗੇ ਅਤੇ ਤਾਂ ਵੀ ਇਹ ਫਿਰ ਜੁੜਨਗੇ ਅਤੇ ਇਕੱਲੇ ਇਕੱਲਾ ਨਿਊਡਲ ਨਹੀਂ ਬਣੇਗਾ ਹੈਗਾ। ਜਿੱਦਾਂ ਆਪਾਂ ਨਿਊਡਲ ਵਧੀਆ ਬਾਹਰ ਖਾਂਦੇ ਹਾਂ ਨਾ ਨਿਊਡਲ, ਇਸ ਤਰ੍ਹਾਂ ਇਕੱਲੇ ਇਕੱਲੇ ਹੋ ਜਾਂਦੇ ਆ ਫਿਰ। ਅਤੇ ਇਹਨਾਂ ਨੂੰ ਥੋੜ੍ਹਾ ਜਿਹਾ ਪਾਣੀ, ਇਹਨਾਂ 'ਚ ਪਾਣੀ ਨਹੀਂ ਰਹਿਣਾ ਚਾਹੀਦਾ, ਥੋੜ੍ਹੇ ਸੁੱਕ ਜਾਣੇ ਚਾਹੀਦੇ ਆ ਇਸ ਤਰ੍ਹਾਂ। ਅਤੇ ਮੈਂ ਕੱਢ ਦਾਂਗੀ ਚੰਗੀ ਤਰ੍ਹਾਂ ਪਾਣੀ ਨੂੰ, ਠੰਡਾ ਪਾਣੀ ਪਾ ਜਿਹੜਾ ਪਾਇਆ ਉਹ ਵੀ ਨਿਕਲ ਜੇ ਇਹਨਾਂ ਵਿੱਚੋਂ ਅਤੇ ਥੋੜ੍ਹੇ ਜਿਹੇ ਡਰਾਈ ਜਿਹੇ ਹੋ ਜਾਣ। ਅਤੇ ਫਿਰ ਬਾਅਦ ਵਿੱਚ ਆਪਾਂ ਇਹਨੂੰ ਬਸ ਮੈਂ ਇੱਦਾਂ ਰੱਖ ਦਿਆਂਗੀ ਦੋ ਥੋੜ੍ਹੀ ਦੇਰ ਬਾਅਦ। ਅਤੇ ਫਿਰ ਆਪਾਂ ਉਹਦੇ ਵਿੱਚ ਹੁਣ ਜਿਹੜਾ ਮਸਾਲਾ ਤਿਆਰ ਕੀਤਾ ਸੀਗਾ, ਫਿਰ ਉਹਦੇ ਵਿੱਚ ਆਪਾਂ ਪਾ ਦਾਂਗੇ, ਇਸ ਤਰ੍ਹਾਂ ਨਿਊਡਲ ਪਾ ਦਾਂਗੇ। ਅਤੇ ਨਿਊਡਲ ਜਦੋਂ ਇੱਦਾਂ ਪਾਵਾਂਗੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਐ ਮਿਕਸ ਕਰਾਂਗੇ ਪਾ ਕੇ, ਅਤੇ ਕਿਉਂਕਿ ਥੋੜ੍ਹਾ ਜਿਹਾ ਲੱਗਦਾ ਵਾ ਮਿਕਸ ਕਰਨ ਲੱਗਿਆ ਨਾ ਸਾਰੇ ਮਸਾਲੇ ਦੇ ਵਿੱਚ, ਜਿੱਦਾਂ ਸਬਜ਼ੀਆਂ ਦੇ ਵਿੱਚ ਮਿਕਸ ਕਰਨ ਲੱਗੇ ਹਾਂ। ਅਤੇ ਫਿਰ ਆਪਾਂ ਬਸ ਹੁਣ ਮਿਕਸ ਕਰ ਲੈਂਦੇ, ਇੱਦਾਂ ਹੀ ਸਾਰੇ ਇਹਨੂੰ ਵਿੱਚ ਪਾ ਦਾਂਗੇ। ਅਤੇ ਫਿਰ ਵਧੀਆ ਤਰ੍ਹਾਂ ਹੱਥਾਂ ਦੇ ਨਾਲ ਇਹਨੂੰ ਨਾ, ਜਿੱਦਾਂ ਫ ਕੋਈ ਵੀ ਚੀਜ਼ ਲੈ ਲਓ ਵੀ ਜਿਹੜੇ ਜਿਹਦੇ ਨਾਲ ਤੁਹਾਨੂੰ ਆਸਾਨੀ ਤਰ੍ਹਾਂ ਤੁਹਾਡੇ ਕੋਲ ਚੰਗੀ ਤਰ੍ਹਾਂ ਤੁਹਾਡੇ ਕੋਲ ਮਿਕਸ ਹੋ ਜਾਣ ਵੀ। ਅਤੇ ਇੱਦਾਂ ਹੀ ਹੁੰਦਾ ਵਾ, ਫੋਕ ਦੇ ਨਾਲ ਕਰ ਲਓ ਜਾਂ ਕੋਈ ਵੀ ਚੀਜ਼ ਜਿਹੜੀ ਤੁਹਾਨੂੰ ਲੱਗਦੀ ਆ ਕਿ ਤੁਹਾਡੇ ਇੱਦਾਂ ਮਿਕਸ ਹੋ ਜਾਏਗੀ। ਅਤੇ ਬਸ ਚੰਗੀ ਤਰ੍ਹਾਂ ਫਿਰ ਇੱਦਾਂ ਮਿਕਸ ਕਰ ਲਾਂਗੇ ਆਪਾਂ ਨਿਊਡਲ ਵਿੱਚ, ਅਤੇ ਬਹੁਤ ਤਰ੍ਹਾਂ ਵਧੀਆ ਲੱਗਦੇ ਜਦੋਂ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ, ਮਸਾਲਾ ਵਗੈਰਾ ਸਾਰਾ ਕੁਝ ਇਹਦਾ ਜਿਹੜਾ ਸੀਗਾ ਮਿਕਸ ਹੋ ਜਾਏਗਾ ਨਾ, ਅਤੇ ਫਿਰ ਇਹ ਨਿਊਡਲ ਵਧੀਆ ਲੱਗਦੇ ਨੇ। ਅਤੇ ਚੰਗੀ ਤਰ੍ਹਾਂ ਆਪਾਂ ਇੱਦਾਂ ਮਿਕਸ ਕਰ
ਲੈ ਹੇਠਾਂ ਲਾ ਲਾ।
ਪਾਓ। ਮੈਂ ਉਹਨੇ ਇਧਰ ਫੋਕ ਬਾਹਰੋਂ ਲੈ ਕੇ ਆਈ ਫੋਕ।
ਬਹੁਤ ਜ਼ਿਆਦਾ ਹੀ ਟੇਸਟੀ ਬਣੇ ਨੇ,
What a surprise.
ਐ ਜਿੱਦਾਂ ਨਾ ਹੋਟਲ ਵਾਂਗਰ ਬਣੇ ਆ।
वाइफ
ਵੀਡੀਓ ਬਣਦੀ ਪਈ।
जैसे चलाना हो वैसे चलाओ, माँ रहो, बाबूजी रहो, कोई रहो, कोई इंटरफेरेंस को नहीं। बस राय सिंह होटल परिवार में रहना चाहिए।
Palace. Rising Palace.
ਹੋਰ ਪਾਵਾਂ?
ਇਹ 'ਚ ਪਾ ਦੋ, ਬਸ ਠੀਕ ਆ। ਆਹ ਸਬਜ਼ੀ ਵਾਲਾ ਮੈਂ ਲੈ ਲੂੰ, ਸਬਜ਼ੀਆਂ ਘੱਟ ਖਾਂਦੀ।
सर, यहाँ से गुजरता है। अपना
ਸਬਜ਼ੀਆਂ ਦਾ ਤੇ ਫਾਇਦਾ ਵਾ, ਸਬਜ਼ੀਆਂ ਕਿਉਂ ਕੱਢਣ ਦੀ ਤੂੰ?
पुलिस का एक सस्पेक्ट
ਦੇਖੋ ਕਿੰਨੀਆਂ
So I'm worried about you.
ਵਾਕਈ ਬਹੁਤ ਵਧੀਆ ਬਣੇ ਨੇ।
Prime Minister ने
ਆਪਾਂ ਕਾਫੀ ਦੇਰ ਬਾਅਦ ਬਣਾਏ ਨਾ, ਕਾਫੀ ਟਾਈਮ ਹੋ ਗਿਆ।
रहने वाले हो। ये चार घंटे के बारे में आपकी स्टेट पुलिस लाइसेंस की कॉपी बॉडीगार्ड को दिखाई।
ਮੈਂ ਤੇ ਸਬਜ਼ੀਆਂ ਸਬਜ਼ੀਆਂ
बॉडीगार्ड के पास का लेना होगा। बेटा, ज़मीन का कई कायदे हैं, जिनमें से बहुत सारे आप आज सुबह तोड़ चुके हो। ज़मीन न भूले हैं न मोहब्बत है।
ਸੱਚੀ ਬਹੁਤ ਜ਼ਿਆਦਾ ਟੇਸਟੀ ਬਣੇ ਨੇ ਅਤੇ ਇੰਨੇ ਜ਼ਿਆਦਾ ਵਧੀਆ ਬਣੇ ਨੇ ਨਾ।
कभी डालना बेटा।
Yes sir.
सारी फुटेज एक हार्ड ड्राइव में डाल, कांस्टेबल को।
ਲੂਣ ਵੀ ਪਰਫੈਕਟ ਵਾ, ਸਭ ਕੁਝ ਪਰਫੈਕਟ ਆ, ਬਹੁਤ ਵਧੀਆ ਬਣੇ ਨੇ। ਵਿੱਚ ਵੈਜੀਟੇਬਲ ਜਿੰਨੀਆਂ ਤੁਹਾਡੀ ਮਰਜ਼ੀ ਉਹ ਪਾ ਲਓ ਤੇ ਵਾਕਈ ਸਵਾਦ ਬਣੇ ਆ। ਚਲੋ, ਮੈਂ ਹੁਣ ਅੰਦਰ ਦਾ ਦੇਖਦੀ ਹਾਂ ਭਲਾ ਕਿ ਉਹਨਾਂ ਨੂੰ ਕਿੱਦਾਂ ਦਾ ਵਧੀਆ ਲੱਗਿਆ ਖਾਣਾ ਤੇ ਨਿਊਡਲ ਕਿੱਦਾਂ ਦੇ ਲੱਗੇ ਆ ਉਹਨਾਂ ਨੂੰ, ਕਿਉਂਕਿ ਅਜੇ ਮੈਂ ਅੰਦਰ ਗਈ ਨਹੀਂ ਆ। ਮੈਂ ਕਿਹਾ ਥੋੜ੍ਹਾ ਖਾ ਲੈਣ, ਫਿਰ ਮੈਂ ਦੇਖਦੀ ਹਾਂ।
ਨਹੀਂ ਸਟਾਰਟ ਕੀਤਾ।
ਕਿੱਦਾਂ ਦੇ ਲੱਗੇ ਆ?
ਬਹੁਤ ਸਵਾਦ।
ਇਹ ਖਾ ਕੇ ਨਹੀਂ ਦੇਖੇ?
ਮੇਰੇ ਹੱਥ 'ਚ ਨਹੀਂ ਆਇਆ।
ਮੈਨੂੰ ਤਾਂ ਬਹੁਤ ਸਵਾਦ ਲੱਗੇ ਆ ਵੀ ਮੈਂ ਤੇ ਨਾ ਮੈਂ ਥੋੜੇ ਲਏ ਸੀਗੇ, ਜਦੋਂ ਮੈਂ ਖਾ ਕੇ ਦੇਖੀ ਤੇ ਮੈਂ ਥੋੜ੍ਹਾ ਜਿਹੜੇ ਹੈਗੇ ਸੀ ਨਾ ਬਚੇ ਸੀ ਥੋੜੇ ਜਿਹੇ, ਮੈਂ ਉਹ ਵੀ ਪਾ ਲਏ ਵਿੱਚੇ ਪਲੇਟ ਦੇ।
ਸਵਾਦ ਆ।
ਹਾਂ, ਵਾਕਈ ਬਹੁਤ ਵਧੀਆ ਬਣਿਆ। ਚੱਲ ਖਾਓ ਤੁਸੀਂ, ਨਿਊਡਲ ਇੰਜੋਏ ਕਰੋ।
ਬਹੁਤ ਟੇਸਟੀ ਬਣੇ।
ਲਓ ਜੀ, ਆਪਾਂ ਤੇ ਨਿਊਡਲ ਇੰਜੋਏ ਕਰਦੇ ਹਾਂ ਹੁਣ, ਤੇ ਤੁਸੀਂ ਵੀ ਇਸ ਤਰ੍ਹਾਂ ਬਣਾਓ ਤੇ ਖਾਓ ਵੀ, ਤੁਸੀਂ ਵੀ ਇੰਜੋਏ ਕਰੋ ਵੀ। ਤੇ ਤੁਹਾਨੂੰ ਅੱਜ ਦੀ ਇਹ ਨਿਊਡਲਾਂ ਦੀ ਰੈਸਿਪੀ ਕਿਸ ਤਰ੍ਹਾਂ ਦੀ ਲੱਗੀ ਆ, ਕਮੈਂਟ ਕਰਕੇ ਦੱਸਿਓ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। Thank you.